Hello guys, welcome back new vlog. ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਗੇ। ਗਾਇਸ, ਹੋ ਗਏ ਅਸੀਂ ਤਿਆਰ ਸ਼ਿਆਰ ਕੰਮ ਤੇ ਜਾਣ ਨੂੰ। ਬਾਕੀ ਥੋੜ੍ਹਾ ਬਹੁਤਾ ਫਰਕ ਹੈ ਮੈਨੂੰ ਬੁਖਾਰ ਦਾ ਹੁਣ, ਤੇ ਦਵਾਈ ਲੈਂਦਾ ਪਿਆ ਰੈਗੂਲਰ। ਮੈਂ ਰੈਗੂਲਰ ਦਵਾਈ ਖਾਵਾਂਗਾ, ਕੋਈ ਚੱਕਰ ਨਹੀਂ ਦਾ। ਤੇ ਜਦੋਂ ਵਿੱਚੋਂ ਦਵਾਈ ਛੱਡ ਦੋ ਤੇ ਫਿਰ ਤੁਹਾਨੂੰ ਪਤਾ ਬੁਖਾਰ ਹੋ ਜਾਂਦਾ। ਤੇ ਹੁਣ ਰੈਗੂਲਰ ਦਵਾਈ ਲਵਾਂਗੇ ਤੇ ਚਾਹ ਚੂਹ ਪੀਂਦੇ ਹਾਂ ਤੇ ਜਾਂਦੇ ਹਾਂ ਅਸੀਂ ਕੰਮ ਤੇ, ਰੋਟੀ ਪਾਣੀ ਖਾ ਕੇ। ਵੈਸੇ ਸਿਲੰਡਰ ਵੀ ਖਤਮ ਹੋ ਗਿਆ ਅੱਜ, ਰੋਟੀ ਕਿੱਥੇ ਖਾਣੀ ਹੈ? ਕੋਈ ਨਹੀਂ, ਅੱਜ ਸ਼ਨੀਵਾਰ ਆ ਨਾ, ਅੱਜ ਅੱਜ ਭਰਾ ਲਾਂਗੇ ਸਿਲੰਡਰ, ਕੋਈ ਚੱਕਰ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਬਾਕੀ ਰਾਤ ਦੇ ਚੌਲ ਚਾਲ ਪਏ, ਉਹੀ ਖਾ ਕੇ ਚੱਲ ਜਾਂਗੇ ਫਿਰ, ਕੋਈ ਚੱਕਰ ਨਹੀਂ ਮੈਨੂੰ। ਤੇ ਫੁਲਕਾ ਵੈਸੇ ਬਹੁਤ ਮੈਂ ਘੱਟ ਖਾਂਦਾ, ਜੋ ਰਾਤ ਦੇ ਚੌਲ ਚਾਲ ਬਚੇ ਹੁੰਦੇ ਉਹੀ ਮੈਂ ਉਹੀ ਖਾ ਲੈਣਾ, ਉਹੀ ਖਾ ਖੂ ਕੇ ਚਲੀ ਜਾ ਚੱਲ ਜਾਣਾ ਅੱਗੇ ਮੌਕੇ, ਇੱਦਾਂ ਦਾ ਕੋਈ ਚੱਕਰ ਨਹੀਂ।
ਮੱਕੀ ਦੇ ਢੋਡੇ ਖਾਂਦਾ ਏ। ਢੋਡੇ ਢਾਡੇ ਵੀ ਖਾ ਲੈਂਦਾ ਹੈ।
ਕੀ
ਮੈਂ ਢੋਡੇ ਖਾਂਦਾ ਮੱਕੀ ਦੇ।
ਢੋਡੇ ਢਾਡੇ ਨਹੀਂ, ਢੋਡੇ ਢਾਡੇ ਅੱਜ ਕੱਲ੍ਹ ਢੋਡੇ
ਨਾਲ ਨਾਨ ਖਾਂਦਾ।
ਨਾਨ ਗਾਇਸ, ਨਾਨ ਹੀ ਬਹੁਤ ਖਾਂਦਾ ਮੈਂ।
ਹਾਂ।
ਤੇ ਟਾਈਫਾਇਡ ਨਾਨ 'ਚ ਮੰਨਿਆ, ਟਾਈਫਾਇਡ 'ਚ ਫਿਰ ਵੀ ਮੈਂ ਖਾ ਲੈਣਾ, ਕੋਈ ਚੱਕਰ ਨਹੀਂ, ਚੱਲਦਾ ਇੱਦਾਂ ਦਾ।
ਹਾਂ। ਹਾਂ।
ਹੁਣ ਪੀਂਦੇ ਹਾਂ ਅਸੀਂ ਚਾਹ, ਤੇ ਚਾਹ ਸਾਡੀ ਬਣ ਗਈ ਆ, ਮਿਲੀ ਦੇ ਘਰ ਬਣਾਈ ਆ ਚਾਹ। ਤੇ ਨਾਲ ਮੈਂ ਮਟਰ ਲੈ ਲਿਆ, ਕਿਉਂਕਿ ਨੇ ਨੇ ਪੇਟ ਮੈਂ ਚਾਹ ਨਹੀਂ ਕਦੀ ਪੀਤੀ, ਨਾਲ ਕੁਛ ਲੈਣਾ ਚਾਹੀਦਾ ਜ਼ਰੂਰ। ਵੈਸੇ ਚਾਹ ਪੀਣੀ ਨਹੀਂ ਚਾਹੀਦੀ ਜੇ।
ਉਹਦੀ
ਨਹੀਂ ਨਹੀਂ ਟੁੱਟਿਆ ਨਹੀਂ, ਟੁੱਟ ਅੱਧਾ ਔਨ ਹੋ ਗਿਆ। ਤੇ ਗਾਇਸ ਥੱਲੇ ਫੋਨ ਸਲੋ ਹੋ ਗਿਆ ਜੀ, ਮੈਂ ਕੋਈ ਚੱਕਰ ਨਹੀਂ, ਵਲੋਗ ਸ਼ੂਟ ਕਰਦੇ ਕਰਦੇ ਥੱਲੇ ਹੋ ਗਿਆ ਫੋਨ। ਤੇ ਬਾਕੀ ਹੁਣ ਚਾਹ ਪੀਂਦੇ ਆ। ਮੈਂ ਬਚਾਅ ਹੋ ਗਿਆ ਫੋਨ ਦਾ, ਕੋਈ ਚੱਕਰ ਨਹੀਂ। ਮੇਰਾ ਫੋਨ ਜਦੋਂ ਥੱਲੇ ਡਿੱਗਿਆ ਤੇ ਬਚਾਅ ਹੋ ਜਾਂਦਾ, ਟੁੱਟਦਾ ਕੁਛ ਨਹੀਂ ਹੁੰਦਾ ਉਹਨੂੰ, ਮਾਸਾ ਵੀ ਦਰੇਰ ਆਉਂਦੀ ਇਹਨੂੰ। ਆਹੋ, ਨਹੀਂ ਕੁਛ ਹੁੰਦਾ ਇਹਨੂੰ।
ਸੁੱਟਦਾ ਰਹੇਗਾ ਫਿਰ।
ਹਾਂ ਹਾਂ ਬੜੀ ਵਾਰ ਹੋਇਆ, ਬੜੀ ਵਾਰ ਹੋਇਆ ਥੱਲੇ।
ਫੇਰ ਮਾਰੇ।
ਆ ਸਕਰੀਨ ਸਕਰੂਨ ਕੁਛ ਨਹੀਂ ਟੁੱਟਦੀ ਇਹਦੀ, ਪਿੱਛ ਨਾ ਕੁਛ ਇਹਨੂੰ ਪਿੱਛੋਂ ਹੁੰਦਾ। ਤੇ ਲੋ ਜੀ, ਪੀ ਲਈ ਅਸੀਂ ਚਾਹ ਚੂਹ, ਤੇ ਹੁਣ ਖਾਂਦੇ ਹਾਂ ਰੋਟੀ। ਤੇ ਰੋਟੀ ਫਿਲਹਾਲ ਅੱਜ ਇੱਦਾਂ ਹੀ ਕੰਮ, ਤੇ ਰਾਤੀ ਬਣੇ ਹੋਏ ਚੌਲ ਚਾਲ ਉਹੀ ਖਾ ਲਾਂਗੇ ਹੁਣ। ਉਹੀ ਖਾ ਕੇ ਚੱਲਦੇ ਆ ਕੰਮ ਤੇ। ਬਾਕੀ ਸਿਲੰਡਰ ਗੱਡੀ ਆਈ ਫਿਰ ਭਰਾਵਾਂਗੇ, ਗੱਡੀ ਪਿੰਡ ਹੀ ਆ ਜਾਂਦੀ ਆ, ਤੇ ਪੰਜਾਹ ਸੱਠ ਰੁਪਏ ਲੈਂਦੇ ਆ ਉੱਤੇ, ਤੇ ਇੱਥੇ ਆ ਜਾਂਦੇ, ਇੱਥੇ ਛੱਡ ਦਿੰਦੇ ਆ। ਤੇ ਹੁਣ ਭਰਾਵਾਂਗੇ, ਦੁਪਹਿਰੀ ਆਈ ਗੱਡੀ, ਆਪਣੀ ਭਾਬੀ ਨੂੰ ਭਰਾ ਲੈਣਗੇ ਸਿਲੰਡਰ। ਤੇ ਆਪਾਂ ਚੱਲਦੇ ਹਾਂ ਕੰਮ ਤੇ, ਤੇ ਚੌਲ ਚਾਲ ਖਾ ਕੇ ਚੱਲ ਜਾਂਦੇ ਹਾਂ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਤੇ ਜਿਨ੍ਹਾਂ ਮੇਰੇ ਵੀਰ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਨੂੰ। ਤੇ ਬਾਕੀ ਕੋਈ ਦੇਖਦੇ ਆ ਅੱਗੇ ਕੀ ਬਣਦਾ। ਸਕੂਲ ਨਹੀਂ ਜਾਣਾ ਅੱਜ?
ਜਾਣਾ।
ਹਾਂ, ਬੁਖਾਰ ਹੋ ਗਿਆ?
ਆਹੋ।
ਕਦੀ ਬੁਖਾਰ ਹੈ ਤੇ ਕਦੇ ਇੱਦਾਂ ਹੀ ਬਹਾਨੇ। ਸਕੂਲ ਜਾਇਆ ਕਰ ਰੋਜ਼।
ਗੋਡੇ ਤੇ ਸੱਟ ਲੱਗੀ ਆ, ਗੋਡਾ ਫੱਟੜ ਹੋ ਗਿਆ ਸ਼੍ਰੇਆ ਦਾ। ਹੋਇਆ ਕੁਛ ਵੀ ਨਹੀਂ ਗੋਡੇ ਨੂੰ। ਕਿੱਥੇ ਆ? ਦਾ ਅੱਗੇ ਆ ਕੇ ਦੱਸ, ਅੱਗੇ ਆ ਡਾਕਟਰ ਨੂੰ, ਡਾਕਟਰ ਨੂੰ ਅੱਗੇ ਆ ਦੱਸੋ। ਨਾ ਮੈਂ ਕੁਛ ਵੀ ਨਹੀਂ। ਡਿੱਗੀ ਸੀ?
ਅੱਖਾਂ ਨੀ ਤੇਰੀਆਂ।
ਡਿੱਗੀ ਸੀ?
ਅੱਖਾਂ ਕਿੱਥੇ ਤੇਰੀਆਂ?
ਆ ਹੋ ਗਿਆ ਨੀ ਬੰਦ ਹੁਣ? ਬੋਲ ਹੁਣ। ਤੇ ਇਹਦੀ ਗੱਲ ਆ, ਉਹ ਦੇਖ ਲੈਂਦਾ ਭਲਾ ਕੀ ਕਰਦੇ ਆ। ਇਦਾਂ ਨਾ ਭੌਂਕਦੇ ਨਾ ਇਦਾਂ ਹੀ। ਤੂੰ ਲੱਗ ਗਿਆ ਹੁਣ ਇਹਨੂੰ ਬੋਲਣਾ, ਹੁਣ ਬੋਲ।
ਦੂਰੋਂ ਖਲੋ ਕੇ ਹੀ ਫੜ। ਬੋਲੀ ਕਾ ਟਿੱਡੀ ਆਵਾਜ਼ ਮਾਰ।
ਕਿਆ ਟਿੱਡੀ ਮਿਲੀ ਨੂੰ ਬਾਬਾ ਮਿਲੀ ਨੂੰ।
ਤੂੰ ਪਰੇ ਹੋ ਗਿਆ, ਫੇਰ ਇਹਨੂੰ ਆਵਾਜ਼ ਮਾਰਨੀ ਆ।
ਲੈ ਹੁਣ ਦੂਰੋਂ ਹੀ ਆ, ਦੂਰੋਂ। ਮਿੱਠੂ ਮਿੱਠੂ ਬੋਲਦਾ। ਉਹ ਲੈ ਕੰਨਾ ਤਾਰਾ ਕਰ, ਤਾਰਾ ਕਰ ਗਈ ਅੱਜ, ਤਾਰਾ ਕਰ ਗਈ ਆ। Phone ਸੁਣ ਜਾ ਕੇ, ਉਹ ਠੇਕੇਦਾਰ ਦਾ ਫੋਨ ਆ ਗਿਆ ਈ। ਕਹਿੰਦਾ ਆਇਆ ਠੇਕੇਦਾਰ ਦਾ। ਤੇ ਲੋ ਜੀ, ਅੱਜ ਬਣਿਆ ਆਲੂ ਸ਼ਾਇਦ ਮੇਰੇ ਖਿਆਲ ਨਾਲ ਆਲੂ ਮਟਰ ਆ ਮੇਰੇ ਖਿਆਲ ਨਾਲ। ਬਣਿਆ ਚੌਲ। ਭੁੱਖ ਲੱਗੀ ਆ ਤੇ ਖਾਂਦੇ ਆ ਯਾਰ, ਭੁੱਖ ਮੈਨੂੰ ਵਾਹਵਾ ਚਿਰ ਦੀ ਭੁੱਖ ਲੱਗੀ। ਇਹ ਚਾਹ ਬਣਾਈ ਹੈ, ਚਾਹ ਵੀ ਲੱਗਦਾ ਬਣਾਈ ਦੀ ਇਹਨਾਂ ਨੇ, ਭਾਬੀ ਉਹਨਾਂ ਨੇ। ਫਿਰ ਅਸੀਂ ਖਾਂਦੇ। ਕੱਲ੍ਹ ਬਲਬ ਲਾ ਤਾ, ਲਾਈਟ ਬਹੁਤ ਫੁੱਲ ਅੱਜ, ਫੁੱਲ ਬਟਾ। ਕੱਪੜੇ ਦਾ ਖਲਾਰਾ ਪਾਇਆ ਦਾ। ਉਹ ਕੀ ਗੱਲ ਗਈ ਠੀਕ ਹੈ, ਸਿਲੰਡਰ ਮੁੱਕ ਗਿਆ, ਉਹ ਆਇਆ ਸਿਲੰਡਰ।
ਰਹਿਣ ਦੇ ਭਰਾ, ਚਾਹ ਨਾ ਤੂੰ ਬਣਾਣੀ ਮਤੇ ਬਣਾਣੀ ਆ।
ਨਹੀਂ ਆ ਨਾ ਮਾੜਾ ਮੋਟਾ।
ਆਹੋ।
ਫਿਰ ਇੱਦਾਂ ਹੀ ਜਾਣਾ ਫਿਰ ਰੋਟੀ ਦੇ ਟੰਡ ਥੋੜੀ ਥੋੜੀ ਆ ਜਾਣਾ ਕੋਈ।
ਦੁਪਹਿਰੀ ਆਏਗਾ, ਉੱਥੋਂ ਖਾ ਲਾਂਗੇ, ਉਹਦੇ ਘਰੋਂ ਖਾ ਲਾਂਗੇ।
ਹਫ਼ਤੇ ਦੋ ਫਾਸਟ ਹੁੰਦੇ ਆ, ਹਫ਼ਤੇ ਦੋ ਫਾਸਟ ਹੁੰਦੇ ਆ। ਇਸ ਵਾਰ ਚਾਰ ਹੋ ਗਿਆ, ਸੋਮਵਾਰ ਵੀ ਏਦਾਂ ਹੀ ਗਿਆ ਸੀ।
ਹੈਂ?
ਸੋਮਵਾਰ ਗਿਆ ਸੀ, ਪਰਸੋਂ ਗਿਆ ਸੀ ਏਦਾਂ ਹੀ ਮੈਂ ਰੋਟੀ।
ਮੈਂ ਕਦੇਰ ਭੁੱਖ ਲੱਗੀ ਮੈਨੂੰ, ਬੜੀ ਭੁੱਖ ਲੱਗੀ।
ਰੋਟੀ ਬਣੀ ਦੀ, ਖਾਓ।
ਭੁੱਖ ਦੇ ਇੱਕ।
ਹੋਰ।
ਨਹੀਂ ਵੀ।
ਇਸ ਵਾਰ ਚਾਰ ਬਰਤਨ ਹੋ ਗਿਆ ਮੇਰੇ, ਸੋਮਵਾਰ ਵੀ ਏਦਾਂ ਹੀ ਗਿਆ ਸੀ ਮੈਂ। ਚਾਹ ਪੀ।
ਮੈਗੀ ਨਹੀਂ ਕੱਢੀ, ਬੱਲੀ ਨਹੀਂ ਮੈਗੀ, ਮੈਗੀ ਕੱਢੀ।
ਬਣਾਣੀ ਕਰਦੇ ਆ, ਰਹਿਣ ਦੇ ਉੱਥੇ
ਤੈਨੂੰ ਰੱਖੀ ਦੀ, ਮੈਂ ਬਣਾਣੀ ਕਦੇ ਗਿਆ ਸੀ।
ਮੈਂ ਵੀ ਕੱਲ ਖਾਣੀ ਆ ਜੀ, ਮੈਂ ਕੱਲ ਲਿਆਵਾਂਗੇ ਹਨਾ, ਕੱਲ ਲਿਆਵਾਂਗੇ ਨਾ
ਸਾਡੇ ਬੜੇ ਖਤਮ ਹੋ ਗਿਆ। ਹੋਰ।
ਦੁਕਾਨ ਤੋਂ।
ਹੂੰ। ਰੋਟੀ ਖਾਈਏ, ਭੁੱਖ ਲੱਗੀ।
ਹਾਂ ਹਾਂ, ਸਬਜ਼ੀ ਗਰਮੀ ਹੈ, ਰੋਟੀ ਖਾ ਲਓ ਹੁਣ।
ਹੁਣੇ ਬਣਾਈ ਹਲੇ।
ਆਹੋ।
ਹੂੰ। ਆ ਕਿੰਨਾ ਲੈਂਦਾ? ਉਹ ਕਿੱਥੇ ਦੂਸਰਾ ਗੋਲ
ਖਰਾਬ ਨਾ ਹੋਵੇ।
ਚੱਲਦਾ ਤੇ ਆਈ ਤਾਰਾਂ, ਉਹ ਤਾਰਾਂ ਉਹ ਹੋਣ ਵਾਲੀਆਂ ਉਹਦੀਆਂ।
ਬੈਟਰੀ ਫਟਾਫਟ ਲੋ ਜਾਂਦੀ, ਦਸ ਮਿੰਟ ਨਹੀਂ ਕੱਢਦੀ ਬੈਟਰੀ।
ਆ ਨਾ ਠੀਕ ਹੈ ਨਾ।
ਅੱਜ ਉਹਦੇ ਲਈ ਇੱਕ ਵਾਰ ਚਾਰਜਿੰਗ ਦਾ ਹੁੰਦਾ ਮੈਂ ਉਹਦੇ ਤੋਂ
ਤੇ ਆਹ ਗਾਣਾ ਸੁਣੋ ਤੇ ਮੈਂ ਗਾਣੇ ਕਿੰਨੇ ਸੁਣਦਾ ਜੀ। ਤੈਨੂੰ ਕੀ ਹੋ ਗਿਆ? ਚੱਲ ਸੁਣਾ ਗਾਣਾ ਤੂੰ, ਭਜਨ ਹੀ ਸੁਣਾ ਦੇ। ਕਿਉਂ ਕਿਉਂ? ਉਹ ਲੱਗ ਗਈ, ਉਹ ਗਾਣਾ ਲੱਗ ਗਈ। ਨੋਜੀ ਪੈ ਗਈ ਤੇਰੀ ਨੋਜੀ। ਟਾਈਫਾਇਡ ਮੇਰੀ ਜਾਨ ਸੁੱਟੇ ਨਹੀਂ ਕਰਦਾ, ਇਹ ਹੁੰਦਾ।
ਤੂੰ ਬਾਪੂ ਕਰਦੀ ਹੈ ਤੇ ਕੀ ਕਰੇਗੀ?
ਮੱਕੀ।
ਟੂਜੂ।
Happy birthday.
ਟੂਜੂ।
Happy birthday ਹੋ ਕਿੰਨਾ ਕਰਨਾ ਹੈਪੀ ਬਰਥਡੇ?
ਉਹ ਖਾਣੀ ਹੈ।
ਖਾ ਲਈ ਆ। ਸ਼ੇਆ ਦੀ ਮਾਸੀ ਦਾ ਫੋਨ ਆਇਆ ਦਾ। ਕੀ ਕਹਿੰਦੀ?
ਉਹ ਕੀ ਕਹਿੰਦੀ ਹੈ? ਕਹਿੰਦੀ ਤੂੰ ਬੜੀ ਕਹਿੰਦੀ ਤੂੰ ਬੜੀਆਂ ਗੱਲਾਂ ਕਰਦੀ, ਤੂੰ ਆਖੇ ਲੱਗ ਜਾ।
ਕਹਿੰਦੀ ਆਖੇ ਲੱਗ ਜਾ। ਕਹਿੰਦੀ ਆਖੇ ਲੱਗ ਜਾ। ਹੂੰ, ਉਹ ਨਿੱਸ ਘੁਮਾ ਦੇ ਫੋਨ 'ਚ।
ਹਾਂਜੀ, ਤੇ ਨਾਨੀ ਕਿੱਥੇ ਆ?
ਤੇ ਨਾਨੀ ਕਿੱਥੇ ਹੈ?
ਕਿ ਨਾਨੀ ਕਿੱਥੇ? ਚਲੋ ਜੀ, ਅਸੀਂ ਰੋਟੀ ਖਾਂਦੇ ਯਾਰ, ਭੁੱਖ ਬੜੀ ਲੱਗੀ ਆ। ਤੇ ਕੱਪੜੇ ਚੇਂਜ ਕਰਨੇ ਆ, ਫਿਰ ਰੋਟੀ ਖਾਂਦੇ ਆ। ਮਿਲੀ ਆਈਫੋਨ, ਆਈਫੋਨ ਤੇ ਵੀਰੇ ਵੀਡੀਓ ਘੈਂਟ ਬਣਦੀ ਆ। ਜੇ ਮੇਰੇ ਕੋਲ ਆਈਫੋਨ ਹੁੰਦਾ ਨਾ, ਮੈਂ ਵੀਡੀਓ ਨੇਰੀ ਲਿਆ ਦੇਣੀ ਸੀ। ਸੌਂਹ ਲੱਗੇ ਮਿਲੀ, ਮਿਲੀ ਨੂੰ ਲਿਆ ਕੇ ਦੇਣਾ ਮੈਂ। ਤੂੰ ਤੇ ਕਹਿੰਦੀ ਮੈਂ, ਤੂੰ ਕਹਿੰਦੀ ਮੈਂ ਲੈਣਾ, ਤੂੰ ਕਹਿੰਦੀ ਫੋਨ ਲੈਣਾ।
ਤੇ ਲੈਣਾ ਹੁਣ ਮੈਂ ਜਾਣਾ ਕਰਨਾ।
ਦੇ ਪੈਸੇ ਦੇ, ਮੈਂ ਲਿਆਣਾ।
ਕਿੰਨੇ?
ਰੁਪਈਆ ਬਾਰਾਂ ਸੌ ਦੇ ਦੇ।
ਬਾਰਾਂ ਬਾਰਾਂ ਸੌ ਤੇ ਫੋਨ ਵਧੀਆ।
ਨਹੀਂ, ਠੀਕ ਠਾਕ ਹੀ ਚਲਾਉਣ ਦੇ, ਤੂੰ ਕਿਹੜਾ ਨਹੀਂ ਚਲਾਉਣਾ? ਨਹੀਂ ਚਲਾਉਣਾ ਹੀ ਮਾੜਾ ਮੋਟਾ। ਰੀਲ ਕਿੰਨੀ ਬਣਾਉਣੀ?
ਹੂੰ।
ਆਹੋ, ਇਹ ਪੱਖਾ ਉਹ ਲਾਇਆ ਦਾ ਮਾਕੂ ਦੇ। ਤੇ ਬਲਬ ਮੈਂ ਕਰਨਾ ਸੋਚਿਆ ਵਾ ਚੇਂਜ ਕਰਾਉਣੇ ਬਲਬ ਅੰਦਰ ਵਾਲੇ। ਇਹ ਵੀਡੀਓ ਬਣਾਉਣੀ ਨਹੀਂ, ਬੜੀ ਬਣਦੀ ਆ। ਜਿੱਦਾਂ ਤੂੰ ਮੈਂ ਸੋਚਦੀ ਆ, ਅੱਖਾਂ ਹੋ ਜਾਂਦੀ ਥੋੜੀਆਂ ਗਹਿਰੀਆਂ ਗਹਿਰੀਆਂ। ਜਿਹੜਾ ਬਾਹਰ ਬਲਬ ਲਾਇਆ ਨੀ।
ਅੱਖਾਂ ਹੁੰਦੀ ਤੇ ਫੋਨ 'ਚ ਰੰਗ ਵੀ ਕਾਲਾ ਆਉਂਦਾ ਆ।
ਨਹੀਂ ਨਹੀਂ, ਆਹ ਫੋਨ ਦੀ ਥੋੜੀ ਹੁੰਦੀ ਆ। ਜਿਹੜਾ ਬਾਹਰ ਬਲਬ ਲਾਇਆ ਨੀ, ਉੱਦਾਂ ਲਾਣਾ ਵੱਡਾ, ਉਹ ਆ ਛੋਟਾ ਨਾ।
ਕਈ ਫੋਨ ਦੀ ਕਲੈਰਿਟੀ ਹੁੰਦੀ ਥੋੜੀ ਜਿਹੀ ਤੇ ਕਈਆਂ 'ਚ ਰੰਗ ਥੋੜਾ ਕਾਲਾ ਆਉਂਦਾ ਵਾ।
ਤੁਹਾਡਾ ਫੋਨ ਦੂਸਰਾ ਨਾ, ਐਂਡਰੋਇਡ ਛੋਟਾ। ਨੌ ਅੱਠ ਹਜ਼ਾਰ ਵਾਲਾ ਫੋਨ ਆ, ਕਿੰਨੀ ਕਲੈਰਿਟੀ ਹੋਣੀ।
ਭਾਵੇਂ ਰੰਗ ਥੋੜਾ ਜਿਹਾ ਠੀਕ ਵੀ ਹੋਏਗਾ ਨਾ, ਤਾਂ ਵੀ ਕਾਲਾ ਲੱਗਦਾ।
ਹੂੰ।
ਹਾਂਜੀ।
ਮਾਕੂ ਇੱਕ ਚਮਚਾ ਦੇ, ਇੱਕ ਦੇ।
ਚਲੀਏ, ਚਲੋ ਮੰਮੀ ਨਵਾਉਂਦੀ, ਮੰਮੀ ਅੰਦਰ।
ਦੇ ਚਮਚਾ ਇੱਕ ਦੇ, ਮੈਂ ਮੂੰਹ ਚ ਪਾ ਪਾ। ਭੁੱਖੀ ਬੜੀ ਤੂੰ। ਤੂੰ ਕਿ ਚੱਲੇ ਸੈਰ ਕਰਨ?
ਜਾਣਾ।
ਸੈਰ ਕਰਨ ਜਾਣਾ ਸਵੇਰੇ ਸਵੇਰੇ।
ਚੱਲ ਚਲੀਏ।
ਸੈਰ ਕਰਨ ਦਾ ਫਾਇਦਾ ਸਵੇਰੇ ਸਵੇਰੇ। ਉਹ ਪੁਲ ਤੱਕ ਜਾਇਆ ਕਰੋ।
ਤੂੰ ਉੱਠ ਕਰ, ਚਲਾ ਕਰਾਂਗੇ ਦੋਨੇ ਭੈਣ ਭਰਾ।
ਪੂਰੀ ਸਵੇਰੇ ਉੱਠਣ ਦੇ ਲੱਗੇ।
ਬੜੇ ਕੀ ਕਰਾਈ ਕਰਨੀ ਆ?
ਮੈਗੀ ਖਾਣ ਦੀ।
ਅੱਜ ਤੇ ਰਸ ਬੜਾ ਉੱਥੇ ਜੇ।
ਪੁੱਟ ਤੇ ਗਾ ਜਾਣਾ, ਪੁੱਟ ਤੇ ਗਾ ਤੱਕ।
ਕਾਹਦਾ ਰਸ?
ਨਹੀਂ ਨਹੀਂ, ਗਾਂਹ ਜਾਣਾ ਪਲਾਟਾ ਤੱਕ।
ਜਾਣਾ।
ਮੇਰੇ ਲੱਗ ਲੱਤਾਂ ਵੀ ਠੀਕ ਨਹੀਂ, ਮੈਂ ਟਾਈਫਾਇਡ ਹੋ ਗਿਆ।
ਅੱਧਾ ਨਾ ਬਣਾ ਦੋ ਵਲੋਗ।
ਟਾਈਫਾਇਡ ਹੈ। ਬਲੌਗ ਤੇ ਰੋਟੀ ਦਾ ਬਣ ਗਿਆ। ਦਲੀਆ ਤਾਲ ਲੈਣੇ ਵਿੱਚੋਂ ਭਰਾਈਓ।
ਚੱਲ ਰੱਜੂ ਪਾ ਚਲੀਏ।
हम नहीं जाएंगे, हम ठीक नहीं हैं गाइस, हम नहीं जाएंगे।
ਉਹਦੇ ਬਾਰੇ ਪਤਾ ਕੀ ਕਹਿ ਰਹੀ?
ਭਾਬੀ ਲੈ ਜਾ।
ਇੱਥੇ ਬਹਿ ਕੇ ਖੜੀ ਹੋ ਗਈ ਗਾੜੀ ਰੋਟੀ ਖਾਣਾ ਦਾ।
ਕੀ?
ਹੈਲੋ ਗਾਇਸ, ਮੈਂ ਛਿਆ। ਹੈਲੋ ਗਾਇਸ, ਮੈਂ ਛਿਆ।
ਉਹਨੂੰ ਆਦਤ, ਉਹਨੂੰ ਵੀ ਆਦਤ ਪੈ ਗਈ ਮੇਰੀ।
ਆਹੋ।
ਇਹ ਰੋਜ਼ ਚੀਜ਼ ਕਰੋ ਨਾ,
ਮੈਂ ਦਿਖੀ।
ਉੱਲੇ ਜਿਲੇ ਉਧਰ ਬੈਠੀ ਦੀ ਸੀ ਤੇ ਉੱਥੇ ਵੀ ਕਹੇ ਕਰਦੀ, ਪਤਾ ਨਹੀਂ ਕੀ ਕਹਿੰਦੀ ਸੀ।
ਉਹਨੂੰ ਆਦਤ ਪੈਂਦੀ ਆ। ਹੈਲੋ ਗਾਇਸ, ਮੈਂ ਛੇਆ ਤੇ
ਪਤਾ ਨਹੀਂ ਮੈਂ ਨਹੀਂ
ਹੈਲੋ ਗਾਇਸ, ਮੈਂ ਛਿਆ।
ਕਹਿੰਦੀ ਨਹੀਂ ਹੈ।
ਹੈਲੋ ਗਾਇਸ, ਮੈਂ ਛਿਆ।
ਦੇ ਮੈਨੂੰ, ਮੰਮੀ ਨੂੰ ਦੇ, ਮੰਮੀ ਨੂੰ ਦੇ ਦੇ। ਉਹ ਉਹ ਠੀਕ ਨਹੀਂ ਆ, ਉਹਦੇ ਤੇਰਾ ਗੂਠਾ ਬੰਨੇ ਦਾ ਉਹਨੇ।
ਲਿਆ ਮਾਰੇ ਦਾ ਮੈਨੂੰ ਮੈਨੂੰ ਮਾਰਿਆ ਹੀ।
ਉਹਨੂੰ ਖੋਲ ਕੇ ਰੱਖਿਆ ਕਰ, ਹਵਾ ਲੱਗਦੀ ਰਹਿੰਦੀ ਆ।
ਨਹੀਂ, ਤੈਨੂੰ ਦੁਪਹਿਰੇ ਕੀ ਕਰਦੀ ਸੀ ਦਾਦੂ?
ਦੁਖਦਾ। ਮੈਂ ਕਿਹਾ ਮੈਂ ਕਿਹਾ ਕੀ ਹੋਇਆ ਤੈਨੂੰ?
ਤੂੰ ਦਾਦੀ ਨੂੰ ਮਾਰਿਆ?
ਮੈਂ ਮੈਨੂੰ ਦਾਦੂ ਨੇ ਮਾਰਿਆ ਤੇ ਆਂਦੇ ਕੱਲ ਪੁੱਛਿਆ ਸੀ, ਦਾਦੂ ਤੂੰ ਮਾਰਿਆ ਹੀ।
ਦੁਪਹਿਰੇ ਨੀ ਗੱਲ ਪੈ ਗਈ ਡੈਡੀ ਦੇ?
ਆ ਕੱਲ ਵੀ ਪਈ ਸੀ, ਦਾਦੂ ਮਾਰਦਾ ਨਾ ਮੈਨੂੰ। ਤੂੰ ਆਖੀ ਉਹਨੂੰ ਨਹੀਂ ਮੈਗੀ ਵਾਲਾ ਚਮਚਾ ਨਹੀਂ।
ਹੈਗਾ ਇਹ ਫੜਾਤਾ ਪਿਓ ਨੂੰ ਵੱਡਾ।
ਚੀਜ਼ ਨਹੀਂ ਦਿੰਦੀ ਕਿਸੇ ਨੂੰ।
ਤੂੰ ਦੁਪਹਿਰੇ ਨਹੀਂ ਖਾਧੀ? ਅਨੂੰ ਵੀ ਦੇ ਹਾਂ।
ਮੈਨੂੰ ਦੇ ਦੇ।
ਇੱਥੇ ਮਿਲਿਆ ਨਹੀਂ ਤੇ ਮੈਂ ਉੱਧਰ ਗਈ ਨਹੀਂ।
ਚਾਚੀ ਨੂੰ ਦੇ ਦੇ ਮਾਸਾ।
ਮੈਨੂੰ ਦੇ ਦੇ।
ਹੂੰ।
ਹੁਣ ਮੈਂ ਚੀਜ਼ੀ ਲਿਆ ਦੇਣੀ ਮਾ ਕੋਲੋਂ।
ਸਕੂਲੇ ਵੀ ਜਾਇਆ ਕਰ ਸਵੇਰੇ ਜਾਣਾ।
ਅੱਜ ਕਹਿੰਦੀ ਰੋਂਦੀ ਸੀ।
ਸਵੇਰ ਦੇ ਦਸ ਹੁਣ ਲੱਗੇ।
ਮਾਸਟਰ ਦਾ ਫੋਨ ਆਇਆ, ਕਹਿੰਦੀ ਰੋਂਦੀ ਸੀ।
ਅੱਧਾ ਕੁ ਘੰਟਾ ਜਾਣਾ ਮਾਂ ਨਾਲ ਜਾਂਦੀ ਹੋਣੀ।
ਰੋਂਦੀ ਮਿਲੀ ਅੱਜ ਆ ਸਕੂਲੇ?
ਆਹੋ, ਪਤਾ ਨੀ ਕੀ
ਅੱਜ ਫੇਰ ਰੋਣ ਲੱਗ ਪਈ ਅੱਧੇ ਘੰਟੇ ਤੱਕ ਹੀ ਬਟਨ ਮਾਸਟਰ ਫੋਨ।
ਕਹਿੰਦਾ ਸਰ ਦਾ ਫੋਨ ਆਇਆ।
ਨਹੀਂ, ਕਹਿੰਦੀ ਬੈਠੀ ਦੀ ਬੜੀ ਸੋਹਣੀ ਸੀ।
ਮਾਸਟਰ ਨੇ ਫੋਨ ਕਰਤਾ, ਕਹਿੰਦਾ ਹੈਂ।
ਉਹ ਆਂਟੀ ਕਹਿੰਦੀ ਬੈਠੀ ਦੀ ਬੜੀ ਸੋਹਣੀ ਸੀ।
ਹੈਂ? ਹੈਂ।
ਕਹਿੰਦੀ ਦੂਈ ਕੁੜੀ ਆਈ ਤੇ ਉਹ ਰੋਣ ਲੱਗ ਪਈ ਤੇ ਆ ਵੀ ਨਾਲ।
ਉਹ ਵਿੱਚ ਨਿਆਣੇ ਵਿੱਚ ਨਿਆਣੇ ਗਏ ਹੁੰਦੇ ਸ਼ਰਾਰਤੀ।
ਕਿਹਨੂੰ ਕਿਹਨੇ ਮਾਰਿਆ?
ਨਹੀਂ, ਸ਼ਰਾਰਤੀ ਨੀ, ਉਹ ਆਈ ਨਾ ਉਹ ਰੋਏ।
ਦਾਦੂ ਨੇ ਮਾਰਿਆ? ਕਦੋਂ?
ਤੇ ਦੁਪਹਿਰੇ ਡੈਡੀ ਦੇ ਗੱਲ ਨਹੀਂ ਪੈ ਗਈ?
ਤਾਂ ਹੀ ਮੇਰੀ ਉਂਗਲ ਚ ਪੀੜ ਹੋਈ।
ਡੈਡੀ ਦੇ ਗੱਲ ਪੈ ਗਈ ਕਿ ਦਾਦੂ, ਤੂੰ ਦਾਦੀ ਨੂੰ ਮਾਰਿਆ, ਤੈਨੂੰ ਪਤਾ ਨਹੀਂ ਲੱਗਦਾ ਤੂੰ ਦਾਦੀ ਨੂੰ ਮਾਰਿਆ।
ਹਾਂ, ਹੋਰ ਮਾਰਦਾ ਨਾ ਮੈਨੂੰ ਉਹ।